ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਨਾਮ ਸਤਨਾਮ ਸਿੰਘ ਬਈ।
ਨੰਬਰ ਦੱਸੋ ਜੀ ਆਪਣਾ।
ਨੰਬਰ 9877069098।
ਪਿੰਡ ਦੱਸ ਦਿਓ ਜੀ।
ਦੀਪਗੜ੍ਹ ਬਈ।
ਜ਼ਿਲ੍ਹਾ?
ਬਰਨਾਲਾ ਬਈ।
ਹਾਂਜੀ ਬਾਈ ਜੀ, ਗਾਂ ਹੁਣੀ ਲੈਂਦੀ ਹੈ ਇਹ?
ਹਾਂ, ਹੁਣੇ ਬਸ ਸਵੇਰੇ ਘੰਟਾ ਸੂਈ ਹੈ, ਜੇ ਦੀ ਪੈਕੇਟ ਯਾਰ ਹੁਣੇ ਲੈ ਕੇ ਆਏ ਆ ਜੀ।
ਅੱਛਾ, ਲੈ ਕੇ ਆਏ ਜੀ?
ਹਾਂ।
ਠੀਕ ਹੈ ਜੀ ਬਾਈ।
ਤਾਜੀ ਸੂਈ ਹੈ ਬਿਲਕੁਲ, ਜਮਾ ਘੰਟਾ ਹੀ ਹੋਇਆ ਹੈਗਾ।
ਲਾ ਲਓ।
ਜੇ ਦੀ ਰੁਪਏ ਬੱਸੀ ਮਗਰਾ ਬਹੁਤ ਚੰਗੀ।
ਠੀਕ ਹੈ ਜੀ। ਤੇ ਰੇਟ ਰੂਟ ਭਰਾ ਦਾ ਕੀ ਆ?
ਰੇਟ 55,000 ਵੀਰੇ।
ਠੀਕ ਹੈ ਜੀ।
ਤੀਜੇ ਸੂਏ ਸੂਈ ਹੈਗੀ।
ਠੀਕ ਹੈ ਜੀ।
ਹਾਂ, ਸਵੇਰੇ 4 ਵਜੇ ਪੈਕਿੰਗ ਜਮਾ ਕੰਪਲੀਟ ਹੈ ਬਾਈ।
ਬਾਈ ਜੀ, ਹੁਣ ਲੈ ਠੀਕ ਹੈ ਜੀ।
ਦੁੱਧ ਜਣੀ ਬਾਈਆਂ ਨੇ 24-25 ਕਿਲੋ ਕਿਹਾ ਗਾ, ਦੇ ਦਿੰਦੀ ਹੈ।
ਠੀਕ ਹੈ ਜੀ।
ਹਾਂ।
ਅੱਜ ਹੀ ਸੂਈ ਹੈ ਜੀ?
ਅੱਜ ਹੀ ਸੂਈ ਆ, ਹਾਂ। ਬੱਸੀ
ਜੇ ਕੰਪਲੀਟ ਆ, ਤੁਸੀਂ ਲੈ ਕੇ ਆਏ ਹੁਣੀ ਬਾਈ ਜੀ, ਹੁਣੀ ਲੈ ਕੇ ਆਏ ਬਾਈ ਜੀ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਗਰ ਬੱਸੀ ਵੀ ਦਿਖਾ ਦੇਣਾ ਜੀ।
ਬੱਸੀ ਬਹੁਤ ਚੰਗੀ ਹੈ।
ਦਿਖਾ ਦੇਣਾ ਜੀ, ਇੱਕ ਮਿੰਟ ਬਾਈ ਜੀ। ਬੱਸੀ ਦੇ ਸਕਦੇ ਮਗਰ, ਠੀਕ ਹੈ ਜੀ, ਬੱਸੀ ਆ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ।
ਤੇ ਤੀਜਾ ਸੂਆ ਵੀਰੇ।
ਠੀਕ ਹੈ ਜੀ, ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye. ਠੀਕ ਹੈ ਜੀ।